ਅੱਜ ਕੇਂਦਰ ਸਰਕਾਰ ਨੇ ਆਪਣਾ ਸਾਲ 24-25 ਦੀ ਬਜਟ ਪੇਸ਼ ਕੀਤਾ ਹੈ। ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ। ਸਿਰਫ ਇੰਨਾ ਹੀ ਹੈ ਕਿ ਖਜ਼ਾਨਾ ਮੰਤਰੀ ਨੇ ਬਜਟ ਸਪੀਚ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅन्नदाता ਵਰਤੇ। ਔਰ 48 ਲੱਖ ਕਰੋੜ ਦੇ ਬਜਟ ਵਿੱਚੋਂ 1,51,000 ਕਰੋੜ ਖੇਤੀ ਲਈ ਦਰਸਤ ਰੱਖਿਆ ਗਿਆ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ ਔਰ ਇਹ ਮੈਨੂੰ ਲੱਗਦਾ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਝ ਨਹੀਂ ਬਾਕੀ ਸਿਰਫ ਹਵਾਈ ਹਵਾਈ ਗੱਲਾਂ ਕੀਤੀਆਂ ਖਜ਼ਾਨਾ ਮੰਤਰੀ ਨੇ ਕਿਹਾ ਵੀ ਉਹ ਤੇਲ ਬੀਜ ਤੇ ਧਾਲਾਂ ਵਗੈਰਾ ਦੇ ਨਵੇਂ ਬੀਜ ਦੇਣਗੇ ਉਹ ਇਹਦੀ ਪ੍ਰੋਡਕਸ਼ਨ ਵਧਾਉਣਗੇ ਪਰ ਖਰੀਦੇਗਾ ਕੌਣ ਇਹ ਕਿਤੇ ਜ਼ਿਕਰ ਨਹੀਂ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਔਰ ਐਮਐਸਪੀ ਦੀ ਕਾਨੂੰਨੀ ਗਾਰੰਟੀ ਤੇ ਕਰਜ਼ੇ ਦੇ ਉੱਤੇ ਲੜਾਈ ਲਾਦੇ ਨੇ ਇੱਕ ਤੇ ਲਾਭੀ ਕੋਈ ਬੈਨੀਫਿਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ ਨਾ ਐਮਐਸਪੀ ਨੂੰ ਨਹੀਂ ਗਰੰਟੀ ਦਾ ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲੇ ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਐਡੀ ਵੱਡੀ ਦਿਲਤੀ ਵਿੱਚ ਕਿਸਾਨ ਔਰ ਮਜ਼ਦੂਰ ਕੋਤਕਸ਼ੀਆਂ ਕਰ ਰਹੇ ਨੇ ਜੇ ਕਿਸੇ ਵੀ ਡਿਵੈਲਪਡ ਕੰਟਰੀ ਵਿੱਚ ਕੋਈ ਕਿਸਾਨ ਵੀ ਕੋਤਕਸ਼ੀ ਕਰਦੇ ਤਾਂ ਤਾਂ ਹੈ ਹੀ ਮਚ ਜਾਂਦੀ ਹੈ ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਹੈ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਧਰਪ੍ਰਦੇਸ਼ ਜਿਹੜੀਆਂ ਫੌੜੀਆਂ ਨੇ ਇਸ ਸਰਕਾਰ ਦੀ ਉਹਨਾਂ ਵੱਲ ਸਿਰ ਦਿੱਤਾ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਧਰਪ੍ਰਦੇਸ਼ ਨੂੰ ਤੱਕ ਜਾਂ ਕੁਝ ਸਟੇਟ ਜਿੱਤੇ ਪੰਜ ਪਤੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤਾਂ ਇੱਕ ਥੇਲਾ ਵੀ ਨਹੀਂ ਇਸ ਬਜਟ ਪੰਜਾਬ ਦਾ ਤਾਂ ਨਾਂ ਤੱਕ ਵੀ ਨਹੀਂ ਲਿਆ ਨਾ ਕੋਈ ਇੰਸਟੀਚਿਊਟ ਪੰਜਾਬ ਨੂੰ ਦਿੱਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਢਿੱਡ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਕਿ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਇਹਨਾਂ ਨੂੰ ਆਟਾ ਦਾਲ ਸਕੀਮ 5 ਸਾਲ ਲਈ ਚਾਰੀ ਰਹੀ ਇਹ ਇੱਕ ਕਲੰਕ ਨਹੀਂ ਮੱਥੇ ਤੇ ਇਹ ਆਜ਼ਾਦੀ ਦੇ 75 ਸਾਲ ਬਾਅਦ ਵੀ ਅਜभी ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰੱਕੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਉਹਨਾਂ ਨੂੰ ਸਰਕਾਰ ਵੱਲ ਦੇਖਣਾ ਪੈਂਦਾ ਆਟੇ ਦਾਣ ਲਈ ਇਹ ਇੱਕ ਇੱਕ ਤਰ੍ਹਾਂ ਦਾ ਕਲੰਕ ਹੈ ਉਹ ਮੈਂ ਸਮਝ ਨਹੀਂਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ ਕਿਉਂਕਿ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਹ ਸਥਾਵਾਸੀ ਹੀ ਨਹੀਂ ਮੰਨਦੇ ਧੰਨਵਾਦ ਅੱਜ ਕੇਂਦਰ ਸਰਕਾਰ ਨੇ ਆਪਣਾ ਸਾਲ 24-25 ਲਈ ਬਜਟ ਪੇਸ਼ ਕੀਤਾ ਹੈ ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ ਸਿਰਫ ਇੰਨਾ ਹੀ ਹੈ ਖਜ਼ਾਨਾ ਮੰਤਰੀ ਨੇ ਬਜਟ ਸਪੀਚ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅन्नदाता ਵਰਤੇ ਔਰ 445 ਲੱਖ ਕਰੋੜ ਦੇ ਬਜਟ ਵਿੱਚੋਂ 151000 ਕਰੋੜ ਖੇਤੀ ਦੇ ਦਰਸਕ ਰੱਖਿਆ ਗਿਆ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ ਔਰ ਇਹ ਮੈਨੂੰ ਲੱਗਦਾ ਹੈ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਝ ਨਹੀਂ ਬਾਕੀ ਸਭ ਹਵਾਈ ਹਵਾਈ ਗੱਲਾਂ ਕੀਤੀਆਂ ਖਜ਼ਾਨਾ ਮੰਤਰੀ ਨੇ ਕਿਹਾ ਉਹ ਉਹ ਤੇਲ ਬੀਜ ਤੇ ਤਾਲਾਂ ਵਗੈਰਾ ਦੇ ਨਵੇਂ ਬੀਜ ਦੇਣਗੇ ਉਹ ਇਹਦੀ ਪ੍ਰੋਡਕਸ਼ਨ ਵਧਾਉਣਗੇ ਪਰ ਖਰੀਦੇਗਾ ਕੌਣ ਇਹ ਕਿਤੇ ਜ਼ਿਕਰ ਨਹੀਂ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਔਰ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇ ਕਰਜ਼ੇ ਦੇ ਉੱਤੇ ਲੜਾਈ ਲਾਦੇ ਇੱਕ ਤੇਲਾ ਵੀ ਕੋਈ ਬੈਨੀਫਿਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ ਨਾ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਾ ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲ ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਏਡੀ ਵੱਡੀ ਜਿਲਦੀ ਵਿੱਚ ਕਿਸਾਨ ਔਰ ਮਜ਼ਦੂਰ ਖੁਦਕੁਸ਼ੀਆਂ ਕਰ ਰਹੇ ਨੇ ਜੇ ਕਿਸੇ ਵੀ ਡਿਵੈਲਪਡ ਕੰਟਰੀ ਵਿੱਚ ਕੋਈ ਇੱਕ ਕਿਸਾਨ ਵੀ ਖੁਦਕੁਸ਼ੀ ਕਰਦੇ ਤਾਂ ਤਾਂ ਹਾਈ ਮੱਚ ਜਾਂਦੀ ਹੈ ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਹੈ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਦਰ ਪ੍ਰਦੇਸ਼ ਜਿਹੜੀਆਂ ਫੌੜੀਆਂ ਨੇ ਇਸ ਸਰਕਾਰ ਦੇ ਉਹਨਾਂ ਵੱਲ ਸਿਰ ਦਿੱਤਾ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਦਰ ਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟ ਜਿੱਥੇ ਪੰਜ ਪਤੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤਾਂ ਇੱਕ ਥੇਲਾ ਵੀ ਨਹੀਂ ਇਸ ਬਜਟ ਪੰਜਾਬ ਦਾ ਤਾਂ ਨਾਂ ਤੱਕ ਵੀ ਨਹੀਂ ਲਿਆ ਨਾ ਕੋਈ ਇਨਸਟੀਚਿਊਟ ਪੰਜਾਬ ਨੂੰ ਦਿੱਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਟਿੱਡ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਕਿ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਇਹਨਾਂ ਨੂੰ ਆਟਾ ਦਾਲ ਸਕੀਮ 5 ਸਾਲ ਲਈ ਚਾਰੀ ਰਹੀ ਇਹ ਇੱਕ ਕਲੰਕ ਨਹੀਂ ਮੱਥੇ ਤੇ ਇਹ ਆਜ਼ਾਦੀ ਦੇ 75 ਸਾਲ ਬਾਅਦ ਵੀ ਅੱਜ ਵੀ ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰੱਖੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਉਹਨਾਂ ਨੂੰ ਸਰਕਾਰ ਵੱਲ ਦੇਖਣਾ ਪੈਂਦਾ ਆਟੇ ਦਾਲ ਲਈ ਇਹ ਇੱਕ ਇੱਕ ਤਰ੍ਹਾਂ ਦਾ ਕਲੰਕ ਹੈ ਉਮੈਂ ਸਮਝਦਾ ਹਾਂ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ ਕਿਉਂਕਿ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਸ ਦੇਸ਼ ਦਾ ਵਾਸੀ ਹੀ ਨਹੀਂ ਮੰਨਦੇ ਧੰਨਵਾਦ